ਸਤਿ ਸ਼੍ਰੀ ਅਕਾਲ ਜੀ। ਅੱਜ ਸਾਡਾ ਦਿਲ ਬਹੁਤ ਜ਼ਿਆਦਾ ਉਦਾਸ ਆ ਤੇ ਇੱਕ ਅਜਿਹੀ ਆਵਾਜ਼, ਇੱਕ ਅਜਿਹਾ ਚਿਹਰਾ, ਹੱਸੂ ਹੱਸੂ ਕਰਦਾ ਚਿਹਰਾ, ਜੋ ਹਮੇਸ਼ਾ ਹੱਸਦਾ ਖੇਡਦਾ, ਕਦੋਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਪਤਾ ਹੀ ਨਹੀਂ ਚੱਲਿਆ। ਇੱਕ ਅਜਿਹਾ ਚਿਹਰਾ ਜੋ ਸਾਡੇ ਦਿਲਾਂ ਵਿੱਚ ਵਸਦਾ ਸੀ ਤੇ ਜਿਸ ਦੇ ਬਹੁਤ ਬਹੁਤ ਵਧੀਆ ਉਹਨਾਂ ਦੇ Song, ਪਰਿਵਾਰਿਕ Song ਬਹੁਤ ਵਧੀਆ ਸੀਗੇ। ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮੈਂ ਕਿਸ ਦੀ ਗੱਲ ਕਰ ਰਹੀ ਹਾਂ। RAJVEER JAWANDA ਵੀਰਾ, ਜੋ ਕਿ ਪਿਛਲੇ ਦਿਨੀ ਇੱਕ ਭਿਆਨਕ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਹੈ। ਸੋ ਕੋਈ ਇੱਦਾਂ ਦਾ ਘਰ ਨਹੀਂ ਹੋਣਾ ਜਿੱਥੇ ਉਹਨਾਂ ਲਈ ਅਰਦਾਸ ਨਾ ਕੀਤੀ ਗਈ ਹੋਵੇ। ਆਪਾਂ ਸੋਚ ਲੈਂਦੇ ਹਾਂ ਕਿ ਆਪਣੇ ਕੋਲ ਪੈਸਾ ਹੋਵੇ, ਪੈਸੇ ਲਈ ਬੰਦਾ ਕੀ ਕੁਛ ਨਹੀਂ ਕਰਦਾ ਫਿਰਦਾ, ਬਹੁਤ ਕਿਤੇ ਭੱਜਦਾ ਆ, ਬਾਹਰ ਜਾਂਦਾ ਆ, ਸੌ ਕੰਮ ਕਰਦਾ ਆ, ਹੈ ਨਾ। ਪਰ ਅਸਲ ਦੇ ਵਿੱਚ ਪੈਸਾ ਹੀ ਸਭ ਕੁਛ ਨਹੀਂ ਹੁੰਦਾ, ਬੰਦੇ ਦੀ ਤੰਦਰੁਸਤੀ ਹੋਣੀ ਜ਼ਰੂਰੀ ਹੁੰਦੀ ਹੈ। ਉਸਦੀ ਆਵਾਜ਼ 'ਚ ਪੰਜਾਬੀ ਮਿੱਟੀ ਦੀ ਖੁਸ਼ਬੂ ਸੀਗੀ। ਇੱਕ ਐਸਾ ਸਰਦਾਰ ਜੋ ਲੋਕੀ ਇੱਕ ਵਾਰ ਸੁਣਦੇ ਸੀਗੇ, ਉਹ ਕਿਸੇ ਦੇ ਦਿਲ 'ਚੋਂ ਉਹਨਾਂ ਦੇ ਗੀਤ ਨਹੀਂ ਭੁੱਲਦੇ ਸੀਗੇ। ਤੇ ਪਿਛਲੇ ਦਿਨੀ RAJVEER JAWANDA ਵੀਰ ਦੀ ਮੈਂ ਇੱਕ ਇੰਟਰਵਿਊ ਸੁਣੀ, ਜਿਸ ਦੇ ਵਿੱਚ ਉਹ ਕਹਿ ਰਹੇ ਕਿ ਜ਼ਿੰਦਗੀ ਬਹੁਤ ਛੋਟੀ ਹੈ, ਇਸ ਨੂੰ ਹੱਸ ਖੇਡ ਕੇ ਵਧੀਆ ਤਰੀਕੇ ਨਾਲ ਜਿਓ, ਜ਼ਿੰਦਗੀ ਨੂੰ ਜਿਉਵੋ ਕੱਟੋ ਨਾ, ਜੋ ਕਿ ਬਹੁਤ ਵਧੀਆ ਸੀ। ਤੇ ਮੀਨਜ਼ ਉਹਨਾਂ ਨੇ ਆਪਣੇ ਗਾਣਿਆਂ ਦੇ ਵਿੱਚ ਹਮੇਸ਼ਾ ਪਰਿਵਾਰਿਕ ਮਾਹੌਲ ਹੀ ਆਪਾਂ ਨੂੰ ਦਿਖਾਇਆ ਹੈ, ਹੈ ਨਾ। ਤੇ ਉਹਨਾਂ ਦਾ ਇੰਸਟਾਗ੍ਰਾਮ ਰੀਲਸ ਵਗੈਰਾ ਚੈੱਕ ਕੀਤੀਆਂ ਤੇ ਉਹਨਾਂ ਦਾ ਹੰਸੂ ਹੰਸੂ ਕਰਦਾ ਚਿਹਰਾ ਜੋ ਹਮੇਸ਼ਾ ਅੱਖਾਂ ਸਾਹਮਣੇ ਹੈ, ਕਦੇ ਨਹੀਂ ਸੋਚਿਆ ਸੀ ਕਿ ਇੱਦਾਂ ਹੋ ਜਾਏਗਾ। ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੈ ਨਾ, ਉਹੀ ਹੁੰਦਾ ਆ। ਉਸਦੀ ਰਜ਼ਾ ਦੇ ਵਿੱਚ ਆਪਾਂ ਨੂੰ ਰਾਜ਼ੀ ਰਹਿਣਾ ਪੈਣਾ ਹੀ ਆ ਉਹ 'ਤੇ, ਹੈ ਨਾ। ਬਟ ਇਹ ਜੋ ਇਹ ਜੋ ਹੋਇਆ ਇਹ ਕਿਸੇ ਦੇ ਦਿਮਾਗ 'ਚ ਨਹੀਂ ਸੀ। ਬਟ ਉਹਨਾਂ ਦੇ ਤੁਸੀਂ ਗੀਤ ਸੁਣੇ ਹੋਣੇ ਆ, ਮੀਨਜ਼ ਉਹਨਾਂ ਨੇ ਮਿੱਟੀ ਨਾ ਫਰੋਲ ਜੋਗੀਆ। ਦੇਖੋ ਉਹਨਾਂ ਨੇ Song ਦੇ ਵਿੱਚ ਕਿੰਨੀ ਸੋਹਣੀ ਸੱਚਾਈ ਬਿਆਨ ਕੀਤੀ ਆ। ਉਹਦੇ ਵਿੱਚ ਇੱਕ ਲਾਈਨ ਵੀ ਸੀ, ਕੱਲ੍ਹ ਨੂੰ ਆਪਾਂ ਵੀ ਨਹੀਂ ਰਹਿਣਾ, ਜੱਗ ਨੂੰ ਕੋਈ ਫਰਕ ਨਹੀਂ ਪੈਣਾ। ਪਰ ਉਹਨਾਂ ਦੇ ਜਦ ਉਹਨਾਂ ਦਾ ਐਕਸੀਡੈਂਟ ਵਗੈਰਾ ਹੋਇਆ ਤਾਂ ਉਹਨਾਂ ਲਈ ਉਹਨਾਂ ਲਈ ਜੱਗ ਨੂੰ ਫਰਕ ਪਿਆ ਆ, ਉਹਨਾਂ ਲਈ ਲੱਖਾਂ ਅਰਦਾਸਾਂ ਕੀਤੀਆਂ ਗਈਆਂ ਹਰ ਘਰ ਵਿੱਚ, ਪਰ ਵਾਹਿਗੁਰੂ ਨੇ ਅਰਦਾਸ ਕਿਸੇ ਦੀ ਸੁਣੀ ਨਹੀਂ। ਪਤਾ ਨਹੀਂ ਕੀ ਪਰਮਾਤਮਾ ਨੂੰ ਮਨਜ਼ੂਰ ਆ, ਹੈ ਨਾ। ਤੇ ਉਸਦੀ ਰਜ਼ਾ ਨੂੰ ਰਿਸਪੈਕਟ ਕਰਨਾ ਪੈਂਦਾ ਆ ਕਿਸੇ ਵੀ ਹਾਲਤ ਦੇ ਵਿੱਚ। ਸੋ ਪਰ ਇੱਦਾਂ ਕਦੇ ਵੀ ਸੋਚਿਆ ਨਹੀਂ ਸੀ। ਜਿੱਦਾਂ ਹੁਣ ਸਿੱਧੂ ਮੂਸੇਵਾਲਾ ਨੇ ਵੀ Song ਲਿਖੇ ਸੀਗੇ ਪਹਿਲਾਂ ਹੀ ਆਪਣੀ ਡੈਥ ਤੋਂ, ਕਈ ਉਹਨਾਂ ਨੇ Song ਲਿਖੇ ਸੀ। ਇੱਦਾਂ ਹੀ ਹੁਣ ਸਾਡੇ RAJVEER JAWANDA ਵੀਰ ਨੇ ਵੀ ਇੱਦਾਂ ਦੇ Song ਲਿਖੇ ਜਿਸ ਦੇ ਵਿੱਚ ਕੁਛ ਮੀਨਜ਼ ਹੋ ਸਕਦਾ ਉਹ ਆਪਣੇ ਬਾਰੇ ਹੀ ਮਤਲਬ ਗੱਲਾਂ ਕਰ ਰਹੇ ਸੀਗੇ। ਇੱਕ ਖਾਣਾ ਪੀਣਾ ਭੁੱਲ ਜਾਂਦੀਆਂ, ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ। ਦੇਖੋ ਹੁਣ ਜਦ ਉਹਦੀ ਮਾਂ ਇਹ Song ਸੁਣੂਗੀ, ਠੀਕ ਹੈ, ਤੇ ਕੀ ਬੀਤੂਗੀ ਉਹਤੇ। ਬਹੁਤ ਸੱਚੀ ਬਹੁਤ ਔਖਾ ਟਾਈਮ ਹੁੰਦਾ ਇਹ ਪਰਿਵਾਰ ਲਈ, ਹੈ ਨਾ। ਆਪਾਂ ਤਾਂ ਚਲੋ ਉਹਨਾਂ ਨੂੰ ਪਰਸਨਲੀ ਨਹੀਂ ਜਾਣਦੇ ਸੀਗੇ, ਆਪਣੇ ਲਈ ਉਹ ਇੱਕ ਗਾਇਕ ਸੀਗੇ, ਆਪਾਂ ਜਾਣਦੇ ਸੀ as a singer, as a celebrity ਆਪਾਂ ਉਹਨਾਂ ਨੂੰ ਜਾਣਦੇ ਸੀਗੇ। ਅਤੇ ਬਟ ਫਿਰ ਵੀ ਇੱਦਾਂ ਲੱਗ ਰਿਹਾ ਹੈ ਜਿੱਦਾਂ ਕੋਈ ਫੈਮਿਲੀ ਦਾ ਮੈਂਬਰ ਹੋਵੇ, ਪਤਾ ਨਹੀਂ ਕਿਉਂ, ਠੀਕ ਹੈ। ਅਤੇ ਸੋ ਜੋ ਵੀ ਹੋਇਆ ਬਹੁਤ ਗਲਤ ਹੋਇਆ। ਨਿੱਕੇ ਛੋਟੇ ਛੋਟੇ ਬੱਚੇ ਹੈ, ਕੀ ਬਣੇਗਾ ਉਹਨਾਂ ਦਾ? ਸੱਚੀ ਦੇਖ ਦੇਖ ਵੀਡੀਓ ਨਾ ਰੋਣਾ ਆਉਂਦਾ ਸੀਗਾ। ਉਹਨਾਂ ਦੀਆਂ ਇੰਸਟਾਗ੍ਰਾਮ 'ਤੇ ਬਹੁਤ ਜ਼ਿਆਦਾ ਉਹਨਾਂ ਦਾ ਮਤਲਬ ਰੀਲਾਂ ਵਗੈਰਾ ਸਾਰਾ ਕੁਛ, ਪੁਰਾਣੀਆਂ ਵੀਡੀਓਜ਼ ਬੱਚਿਆਂ ਨਾਲ ਮਸਤੀ ਕਰਦੇ ਹੋਏ ਉਹ ਵੀਡੀਓ ਵੀ ਦੇਖੀ ਹੈ, ਹੈ ਨਾ। ਉੱਥੇ ਕਿੰਨੇ ਸੋਹਣੀ ਸਮਾਈਲ ਕਰਦੇ ਨੇ ਵੀਰਾ, ਅਤੇ ਮੈਨੂੰ ਲੱਗਦਾ ਉਹ ਆਲਵੇਜ਼ ਹੱਸਦੇ ਖੇਡਦੇ ਰਹਿੰਦੇ ਸੀ। ਕੁਛ ਉਹਨਾਂ ਦੀਆਂ ਫਨੀ ਵੀਡੀਓਜ਼ ਵੀ ਸਾਹਮਣੇ ਆਈਆਂ ਜੋ ਕਿ ਬਹੁਤ ਵਧੀਆ ਸੀਗੀਆਂ। ਇੱਕ ਗੱਲ ਦੇਖੋ, ਵੱਡੇ ਘਰ, ਕੋਠੀਆਂ, ਲੱਖਾਂ ਕਰੋੜਾਂ ਦੇ ਕੋਠੀਆਂ, ਮੋਟਰਸਾਈਕਲ ਕਿਸੇ ਕੰਮ ਨਹੀਂ ਆਉਂਦੇ। ਸਭ ਕੁਝ ਇੱਥੇ ਧਰਿਆ ਧਰਾਇਆ ਰਹਿ ਜਾਂਦਾ ਆ। ਜਦੋਂ ਜਦੋਂ ਬਰਸ਼ੇ ਵਰਗਾ ਛੇ ਫੁੱਟ ਦਾ ਗੱਭਰੂ ਪੁੱਤ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ ਆ, ਸਾਰਾ ਕੁਛ ਇੱਥੇ ਹੀ ਰਹਿ ਜਾਂਦਾ ਆ। ਇਹ ਆਪਾਂ ਪਤਾ ਨਹੀਂ ਕਿਹੜੇ ਹੰਕਾਰ 'ਚ, ਕਿਹੜੇ ਐਟੀਟਿਊਡ 'ਚ ਫਿਰਦੇ ਆ ਕਿ ਉਹਦੇ ਨਾਲ ਨਫ਼ਰਤ ਕਰ ਲਈ, ਉਹਦੀ ਮਤਲਬ ਚੁਗਲੀਆਂ ਕਰ ਲਈਆਂ, ਨਿੰਦਿਆ ਚੁਗਲੀ, ਸਭ ਕੁਛ ਇੱਥੇ ਹੀ ਰਹਿ ਜਾਣਾ ਆ। ਨਫ਼ਰਤ, ਗੁੱਸੇ, ਗਿਲੇ ਇੱਥੇ ਹੀ ਰਹਿ ਜਾਣੇ ਆ, ਕੁਛ ਨਹੀਂ ਨਾਲ ਜਾਂਦਾ। ਅਤੇ ਆਪਣੇ ਸਾਰੇ ਗੁੱਸੇ, ਗਿਲੇ, ਸ਼ਿਕਵੇ ਕਿਸੇ ਨਾਲ ਵੀ ਦੂਰ ਕਰਕੇ ਸੋਇਆ ਕਰੋ, ਕਿਉਂਕਿ ਨੈਕਸਟ ਰਾਈ ਇੱਕ ਪਲ ਦਾ ਭਰੋਸਾ ਨਹੀਂ ਹੈਗਾ ਹੁਣ ਕਿ ਆਪਾਂ ਅਗਲੇ ਪਲ ਹੈਗਾ ਆ ਜਾਂ ਨਹੀਂ ਹੋਣਾ। ਕਿਸੇ ਨਾਲ ਨਫ਼ਰਤ ਨਾ ਕਰੋ, ਠੀਕ ਹੈ। ਬਾਅਦ 'ਚੋਂ ਹੋ ਇਹ ਨਾ ਹੋਵੇ ਕਿ ਤੁਹਾਡੀ ਨਫ਼ਰਤ ਅਗਲੇ ਪਲ ਤੁਹਾਡੇ ਲਈ ਪਛਤਾਵਾ ਬਣ ਜਾਵੇ। ਸੋ ਹਮੇਸ਼ਾ ਹਰ ਇੱਕ ਨਾਲ ਹੱਸ ਖੇਡ ਕੇ ਮਿਲੋ। ਅਸਲ ਤਕਲੀਫ ਉਹਨਾਂ ਦੇ ਘਰ ਦੇ ਹੀ ਜਾਣਦੇ ਆ, ਉਹਨਾਂ ਦਾ ਪਰਿਵਾਰ ਜਾਣਦਾ ਆ। ਆਪਾਂ ਕੀ ਆ, ਆਪਾਂ ਆਪਣੇ ਚਲੋ ਆਪਾਂ ਆਪ ਸਾਰੇ ਆਪੋ ਆਪਣੇ ਕੰਮਾਂ 'ਚ ਲੱਗ ਜਾਣਗੇ, ਪਰ ਦੁੱਖ ਕਿਹਨਾਂ ਨੂੰ ਆਦਿਆਂ ਦੀ ਇੰਨਾ ਜਵਾਨ ਪੁੱਤ, ਜਵਾਨ ਪੁੱਤ ਦੀ ਦੇਹ ਸੁਆਹ ਹੋਈ। ਵੱਡੇ ਘਰ, ਵੱਡੀਆਂ ਗੱਡੀਆਂ ਵੱਡੇ ਬੰਦੇ ਨੂੰ ਵੱਡਾ ਨਹੀਂ ਕਰਦੀਆਂ, ਉਹਦਾ ਮੇਲ ਜੋਲ, ਠੀਕ ਹੈ। ਜਦੋਂ ਆਪਾਂ ਨੂੰ ਪਤਾ ਲੱਗਦਾ ਕਿ ਆਪਣੇ ਆਪਾਂ ਨੂੰ ਲੋਕੀ ਕਿੰਨਾ ਜ਼ਿਆਦਾ ਪਿਆਰ ਕਰਦੇ ਆ, ਹਰ ਇੱਕ ਛੋਟੇ ਤੋਂ ਛੋਟੇ ਬੱਚੇ ਨੇ ਉਹਨਾਂ ਲਈ ਅਰਦਾਸ ਕੀਤੀ, ਇਹ ਪਿਆਰ ਹੁੰਦਾ ਆ।
ਹਰ ਇੱਕ ਦੀ ਅੱਖ 'ਚੋਂ ਹੰਝੂ ਆਇਆ। ਇਹ ਪਿਆਰ ਹੁੰਦਾ। ਲੋੜ ਪੈਣ ਤੇ ਕਿੰਨੇ ਜਾਣੇ ਤੁਹਾਡੇ ਨਾਲ ਖੜ੍ਹਦੇ ਆ, ਤੇ ਤੁਸੀਂ ਦੇਖ ਹੀ ਸਕਦੇ ਹੋ ਰਾਜਵੀਰ ਜਵੰਦਾ ਵੀਰ ਦਾ ਬਹੁਤ ਜ਼ਿਆਦਾ ਇਕੱਠ ਸੀਗਾ, ਉਹਨਾਂ ਦੇ ਸੰਸਕਾਰ ਹੋਇਆ ਜਿਸ ਦਿਨ। ਸੋ ਇਹੀ ਪਿਆਰ ਹੁੰਦਾ ਆ, ਚੰਗੇ ਇਨਸਾਨਾਂ ਦੀ ਇਹੀ ਨਿਸ਼ਾਨੀ ਹੁੰਦੀ ਹੈ। ਤੇ ਚਲੋ ਵਾਹਿਗੁਰੂ ਜੀ ਨੂੰ ਪ੍ਰਾਰਥਨਾ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਪੈਸਾ ਹਰ ਕਿਤੇ ਜ਼ਰੂਰੀ ਨਹੀਂ ਹੁੰਦਾ। ਸੋ ਮੈਂ ਪਹਿਲਾਂ ਵੀ ਕਿਹਾ ਆ ਕਿ ਪੈਸਾ ਸਭ ਕੁਛ ਨਹੀਂ ਹੁੰਦਾ, ਬੰਦੇ ਦੀ ਤੰਦਰੁਸਤੀ ਹੋਣੀ ਚਾਹੀਦੀ ਆ। ਇੱਥੇ ਬੰਦੇ ਦੇ ਹੱਥ ਵੱਸ ਵੈਸੇ ਕੁਛ ਵੀ ਨਹੀਂ ਹੈਗਾ, ਹੱਥ ਵੱਸ ਉਹ ਸਿਰਫ ਪਰਮਾਤਮਾ ਦੇ ਆ। ਉਸ ਤੋਂ ਡਰ ਕੇ ਰਵੋ, ਉਹਦਾ ਕੋਈ ਪਤਾ ਨਹੀਂ ਹੈਗਾ ਉਹਨੇ ਕਿਹੜੇ ਵੇਲੇ ਕੀ ਕਰ ਦੇਣਾ ਆ। ਤੇ ਬਾਕੀ ਜਿਹਨਾਂ ਨੂੰ ਨਫ਼ਰਤ ਕਰਦੇ ਹੋ, ਨਫ਼ਰਤ ਨਾ ਕਰੋ, ਨਫ਼ਰਤ ਨਾਲ ਨਹੀਂ ਜਾਣੀ, ਇੱਥੇ ਹੀ ਰਹਿ ਜਾਣਾ ਹੈ ਸਭ ਕੁਛ। ਇੱਕ ਗੱਲ ਹੋਰ ਮੈਂ ਦੇਖੀ, ਉਹਨਾਂ ਦਾ ਘਰ ਉਜੜ ਗਿਆ। ਕਿੱਦਾਂ ਦਾ ਟਾਈਮ ਆ ਗਿਆ ਆ, ਮੀਡੀਆ ਵਾਲਿਆਂ ਨੇ ਹੱਦ ਕਰ ਦਿੱਤੀ ਹੈ ਜਮਾਂ ਹੀ, ਮਾਈਕ ਲੈ ਲੈ ਕੇ ਚਲੇ ਜਾਂਦੇ ਆ। ਤੁਸੀਂ ਉਹਨਾਂ ਦਾ ਦੁੱਖ ਸਮਝੋ, ਕਿਸ ਦੁੱਖ 'ਚ ਨੇ, ਤੇ ਤੁਸੀਂ ਆਪਣਾ ਕੰਟੈਂਟ ਲਈ ਉਹਨਾਂ ਦੇ ਅੱਗੇ ਮਾਈਕ ਕਰ ਰਹੇ ਹੋ, ਲੋਕੀ ਫੋਟੋਆਂ ਖਿਚਾ ਰਹੇ ਆ। ਹੱਦ ਹੈ ਤੁਹਾਡੀ। ਕਿਸੇ ਦੇ ਦੁੱਖ ਨੂੰ ਆਪਣਾ ਦੁੱਖ ਸਮਝੋ, ਉਹਦੀ ਮਾਂ 'ਤੇ ਕੀ ਬੀਤ ਰਹੀ ਹੋਣੀ ਆ, ਉਹਨਾਂ ਦੀ ਵਾਈਫ 'ਤੇ ਕੀ ਬੀਤ ਰਹੀ ਹੋਣੀ ਆ, ਬੱਚਿਆਂ 'ਤੇ ਕੀ ਬੀਤ ਰਹੀ ਹੋਣੀ ਆ। ਆਪਣੇ 'ਤੇ ਦੁੱਖ ਲਾ ਕੇ ਦੇਖਿਆ ਕਰੋ। ਮੀਨਜ਼ ਕਿ ਉਹਨਾਂ ਦਾ ਦੇਖਣ 'ਚ ਇੱਦਾਂ ਲੱਗਦਾ ਹੈ ਕਿ ਵੀਰ ਦਾ ਸੁਭਾਅ ਬਹੁਤ ਵਧੀਆ ਹੋਣਾ ਆ, ਦੇਖਣ 'ਚ ਹੀ ਲੱਗਦਾ ਆ ਬਹੁਤ ਚੰਗੇ ਇਨਸਾਨ ਹੋਣਗੇ। ਆਪਾਂ ਤੇ ਚਲੋ ਕਦੇ ਉਹਨਾਂ ਨੂੰ ਮਿਲੇ ਨਹੀਂ, ਬਟ ਦੇਖਣ 'ਚ ਲੱਗਦਾ ਆ ਕਿ ਬਹੁਤ ਵਧੀਆ ਅਤੇ ਸੁਲਝੇ ਹੋਏ ਪਰਿਵਾਰਕ ਮਾਹੌਲ 'ਚ ਰਹਿਣ ਵਾਲੇ ਬਹੁਤ ਵਧੀਆ ਇਨਸਾਨ ਸੀ ਅਤੇ ਹੱਸਣ ਖੇਡਣ ਵਾਲੇ। ਅਤੇ ਮੈਂ ਇੱਕ ਚੀਜ਼ ਹੋਰ ਦੇਖੀ ਕਿ ਰਾਜਵੀਰ ਜਵੰਦਾ ਵੀਰੇ ਦਾ ਕਿਸੇ ਗਾਇਕ ਨਾਲ ਕੋਈ ਵੈਰ ਵਿਰੋਧ ਨਹੀਂ ਸੀਗਾ, ਕੋਈ ਉਹ ਅੱਜ ਤੱਕ ਕਿਸੇ ਵੀ ਕੰਟਰੋਵਰਸੀ ਦੇ ਵਿੱਚ ਨਹੀਂ ਆਏ। ਅਤੇ ਚਲੋ ਪਰਮਾਤਮਾ ਨੂੰ ਵੈਸੇ ਦੁੱਖ ਬਹੁਤ ਲੱਗਿਆ ਆ, ਠੀਕ ਹੈ। ਮਾਂ ਪਿਓ ਹੁੰਦਾ ਨਾ ਜਿਹੜਾ, ਜਦੋਂ ਛੋਟਾ ਬੱਚਾ ਹੁੰਦਾ ਆ ਉਦੋਂ ਤੋਂ ਹੀ ਸੁਪਨੇ ਦੇਖਣੇ ਸ਼ੁਰੂ ਕਰ ਦਿੰਦੇ ਆ ਕਿ ਮੈਂ ਆਪਣੇ ਬੱਚੇ ਨੂੰ ਇਹ ਬਣਾਵਾਂਗਾ, ਉਹ ਬਣਾਵਾਂਗਾ। ਅਤੇ ਜਦੋਂ ਆਹ ਕੁਛ ਹੋ ਜਾਂਦਾ ਆ, ਮਾਂ ਪਿਓ ਦੇ ਸਾਰੇ ਸੁਪਨੇ ਟੁੱਟ ਜਾਂਦੇ ਆ। ਸੋ ਇਹ ਸਭ ਤੋਂ ਮਤਲਬ ਦੁੱਖਦਾਇਕ ਪਲ ਹੁੰਦਾ ਆ। ਵਾਹਿਗੁਰੂ ਇੱਦਾਂ ਦਾ ਦਿਨ ਕਿਸੇ 'ਤੇ ਲੈ ਕੇ ਨਾ ਆਵੇ ਅਤੇ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਖੁਸ਼ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ। ਪਰ ਮਾਂ ਪਿਓ ਬਹੁਤ ਸੁਪਨੇ ਸਜਾ ਲੈਂਦਾ ਆ, ਜਦੋਂ ਪੁੱਤ ਜਨਮ ਲੈਂਦਾ ਆ ਨਾ, ਉਦੋਂ ਤੋਂ ਹੀ ਸੁਪਨੇ ਦੇਖਣੇ ਸਟਾਰਟ ਕਰ ਦਿੰਦੇ ਆ। ਆਪਾਂ ਨਾਮ ਹੀ ਸੋਚ ਲੈਂਦੇ ਹਾਂ ਪਹਿਲਾਂ। ਤੁਸੀਂ ਇਹ ਦੇਖੋ, ਆਪਾਂ ਮਤਲਬ ਹਜੇ ਬੱਚਾ ਇਸ ਤਾਂ ਦੁਨੀਆ 'ਤੇ ਆਇਆ ਨਹੀਂ ਹੁੰਦਾ, ਆਪਾਂ ਨਾਮ ਵੀ ਸੋਚ ਲੈਂਦੇ ਹਾਂ, ਹਾਂਜੀ ਆਪਾਂ ਉਹ ਨਾਮ ਰੱਖਾਂਗੇ, ਆਪਾਂ ਉਹਨੂੰ ਪੜ੍ਹਾਵਾਂਗੇ, ਲਿਖਾਵਾਂਗੇ ਇੱਦਾਂ। ਮੀਨਜ਼ ਆਪਾਂ ਬਹੁਤ ਸਾਰੇ ਸੁਪਨੇ ਬੁਣ ਲੈਂਦੇ ਹਾਂ।
ਤੇ ਰਾਜਵੀਰ ਜਵੰਦਾ ਬਹੁਤ ਵਧੀਆ ਇੱਕ ਪੁਲਿਸ ਦੇ ਵਿੱਚ ਵੀ ਸੀਗੇ ਤੇ ਐਜ਼ ਏ ਸਿੰਗਰ ਉਹਨਾਂ ਦੀ ਆਵਾਜ਼ ਵੀ ਬਹੁਤ ਮਤਲਬ ਅਲੱਗ ਜਿਹੀ ਆਵਾਜ਼ ਸੀ ਉਹਨਾਂ ਦੀ ਸਾਰਿਆਂ ਨਾਲੋਂ। ਮੈਂ ਦੇਖਿਆ ਆ ਸਾਰੇ ਸਿੰਗਰਾਂ ਨੂੰ ਅਲੱਗ ਆਵਾਜ਼ ਆ ਤੇ ਜੋ ਕਿ ਹਮੇਸ਼ਾ ਆਪਣੇ ਦਿਲਾਂ ਦੇ ਵਿੱਚ ਰਹੂਗੀ। ਸੋ ਉਹਨਾਂ ਨੂੰ ਕਦੇ ਵੀ ਭੁੱਲ ਨਹੀਂ ਸਕਦੇ ਆਪਾਂ। ਇੱਕ ਉਹਨਾਂ ਦਾ ਮੈਨੂੰ ਬਹੁਤ ਫੇਵਰਟ Song ਆ ਮੇਰਾ, ਵੈਸੇ ਸਾਰੇ ਵਧੀਆ ਨੇ, ਬਟ ਇੱਕ ਧੀਆਂ Song ਆਇਆ ਸੀ ਹੁਣੇ ਜੇ ਪਿੱਛੇ ਜੇ, ਤੂੰ ਹੀ ਸੀ ਪਹਿਲੀ ਮਾਏ ਮੇਰੀ ਸਹੇਲੀ ਮਾਏ। ਦੇਖੋ ਇਹ Song ਇੰਨਾ ਜ਼ਿਆਦਾ ਵਧੀਆ ਆ ਨਾ, ਅਸੀਂ ਜਦੋਂ ਵੀ ਕਦੇ ਗੱਡੀ 'ਚ, ਸੋ ਇਹ Song ਮੈਂ ਚਲਾਉਂਦੀ ਚਲਾਉਂਦੀ ਹਾਂ, ਮੇਰੇ ਫੋਨ ਦੇ ਵਿੱਚ ਡਾਊਨਲੋਡ ਕੀਤਾ ਹੋਇਆ ਇਹ Song। ਇੰਨਾ ਮੀਨਸ ਇਸ Song ਨੂੰ ਸੁਣ ਕੇ ਮੈਂ ਬਹੁਤ ਵਾਰ ਇਮੋਸ਼ਨਲ ਵੀ ਹੋਈ ਹਾਂ, ਬਹੁਤ ਜ਼ਿਆਦਾ। ਤੂੰ ਹੀ ਸੀ ਪਹਿਲੀ ਮਾਏ ਮੇਰੀ ਸਹੇਲੀ ਮਾਏ, ਬਹੁਤ ਸੋਹਣਾ Song ਆ, ਜ਼ਰੂਰ ਸੁਣਿਓ। ਤੇ ਬਸ ਬੋਲਦੇ ਹੋਇਆ ਬਹੁਤ ਜ਼ਿਆਦਾ ਤਕਲੀਫ ਹੋ ਰਹੀ ਹੈ ਆਪਾਂ ਨੂੰ, ਹੈ ਨਾ, ਪਰ ਉਹ ਪਰਮਾਤਮਾ ਅੱਗੇ, ਉਹ ਸਿਰਜਣਹਾਰ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਜ਼ੋਰ ਹੀ ਨਹੀਂ ਚੱਲਦਾ। ਜੇ ਜ਼ੋਰ ਚੱਲਦਾ ਹੁੰਦਾ ਤਾਂ ਬਹੁਤ ਕੁਛ ਹੋ ਜਾਣਾ ਸੀ, ਹੈ ਨਾ, ਪਰ ਉਹਦੇ ਅੱਗੇ ਜਿਵੇਂ ਉਹਨੇ ਕਰਨਾ ਆ, ਇੱਕ ਨਾ ਇੱਕ ਦਿਨ ਆਪਾਂ ਨੂੰ ਮੰਨਣਾ ਤਾਂ ਪੈਣਾ ਹੀ ਆ ਨਾ, ਉਹਨਾਂ ਦੀ ਰਜ਼ਾ ਵਿੱਚ ਰਾਜ਼ੀ ਰਹਿਣਾ ਪੈਣਾ ਆ। ਮੈਂ ਮਤਲਬ ਦੁਆ ਕਰਦੀ ਹਾਂ ਕਿ ਉਹਨਾਂ ਦੇ ਮਾਤਾ ਜੀ ਅਤੇ ਉਹਨਾਂ ਦੀ ਵਾਈਫ ਅਤੇ ਬੱਚੇ ਚੜ੍ਹਦੀ ਕਲਾ ਵਿੱਚ ਰਹਿਣ, ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਵਾਹਿਗੁਰੂ ਜੀ। ਅਤੇ ਚਲੋ ਠੀਕ ਹੈ, ਇਹ ਮੇਰਾ ਥੋੜ੍ਹਾ ਜਿਹਾ ਮੇਰਾ ਮਨ ਸੀਗਾ ਰਾਜਵੀਰ ਜਵੰਦਾ ਬਾਰੇ ਬੋਲਣ ਦਾ, ਅਤੇ ਸ਼ੁਕਰੀਆ ਜੀ।